ਹੈਲੋ ਐਵਰੀਵਨ, ਪਿਛਲੀ ਕਲਾਸ ਦੇ ਵਿੱਚ ਆਪਾਂ Has/Have ਦੀ ਵਰਤੋਂ ਕਰਨਾ ਸਿੱਖਿਆ ਸੀ। ਅੱਜ ਦੀ ਕਲਾਸ ਦੇ ਵਿੱਚ ਆਪਾਂ ਇਹਨਾਂ ਦੀ ਪ੍ਰੈਕਟਿਸ ਕਰਾਂਗੇ, ਰਾਈਟ? ਤਾਂ Has/Have ਵਾਲੇ ਸੈਂਟੈਂਸ ਜਿਹੜੇ ਹੈਗੇ ਆ, ਸਿੰਪਲ ਸੈਂਟੈਂਸ ਜਿਨ੍ਹਾਂ ਦੇ ਵਿੱਚ ਕੋਈ ਐਕਸ਼ਨ ਵਰਬ ਨਹੀਂ ਹੁੰਦੀ, ਕੋਈ ਕੰਮ ਨਹੀਂ ਹੋ ਰਿਹਾ ਹੁੰਦਾ, ਤਾਂ ਇਹ ਵਰਤੇ ਕਿੱਥੇ ਜਾਂਦੇ ਆ? ਆਪਾਂ ਪਿਛਲੀ ਕਲਾਸ ਦੇ ਵਿੱਚ ਕੀਤਾ ਸੀ, ਦੋ ਥਾਈਂ ਇਹ ਵਰਤੇ ਜਾਂਦੇ ਆ, ਜਦੋਂ ਦੱਸਣਾ ਹੋਵੇ ਕਿ ਸਬਜੈਕਟ ਦੇ ਕੋਲੇ ਕੀ ਹੈ ਔਰ ਜਦੋਂ ਆਪਾਂ ਦੱਸਣਾ ਹੋਵੇ ਕਿ ਸਬਜੈਕਟ ਨੂੰ ਕੀ ਬਿਮਾਰੀ ਹੈ ਜਾਂ ਆਪਾਂ ਬਿਮਾਰੀਆਂ ਬਾਰੇ ਦੱਸਣਾ ਹੋਵੇ, ਰਾਈਟ? ਤਾਂ ਅੱਜ ਆਪਾਂ ਇਹਨਾਂ ਦੀ ਅੱਗੇ ਪ੍ਰੈਕਟਿਸ ਕਰਾਂਗੇ। ਤਾਂ ਪਹਿਲਾ ਸੈਂਟੈਂਸ ਹੈ, ਗੁਰਮੀਤ ਕੋਲ ਚਾਰ ਘਰ ਹਨ। ਗੁਰਮੀਤ ਕੋਲ ਚਾਰ ਘਰ ਹਨ। ਇਸ ਸੈਂਟੈਂਸ ਦੇ ਵਿੱਚ ਸਬਜੈਕਟ ਕੌਣ ਹੈ? ਗੁਰਮੀਤ। ਠੀਕ ਹੈ, ਗੁਰਮੀਤ ਕੋਲ ਚਾਰ ਘਰ ਹਨ। ਸੈਂਟੈਂਸ ਦਾ ਸਬਜੈਕਟ ਹੈ ਗੁਰਮੀਤ। ਤਾਂ Has/Have ਦੇ ਵਿੱਚੋਂ ਕਿਹੜੀ ਚੀਜ਼ ਆਉਣੀ ਆ? ਆਪਾਂ ਪਿਛਲੀ ਕਲਾਸ ਦੇ ਵਿੱਚ ਵੀ ਕੀਤਾ ਸੀ, ਹੀ, ਸ਼ੀ, ਇਟ ਜਦੋਂ ਸਬਜੈਕਟ ਹੋਣ ਉਦੋਂ Has ਲੱਗਦਾ, ਆਈ, ਵੀ, ਯੂ, ਦੇ ਜਦੋਂ ਸਬਜੈਕਟ ਹੋਣ ਉਦੋਂ Have ਲੱਗਦਾ, ਰਾਈਟ? ਤਾਂ ਇੱਥੇ ਦੇਖੋ ਗੁਰਮੀਤ, ਇਹਨਾਂ ਦੇ ਵਿੱਚੋਂ ਕੀ ਲੱਗਦਾ? ਗੁਰਮੀਤ ਜਿਹੜਾ ਹੈ ਬੇਸਿਕਲੀ ਮੁੰਡਾ ਹੈ, ਤਾਂ ਮੁੰਡਾ ਹੈ ਮਤਲਬ ਇੱਕ ਜਣਾ ਹੈ ਔਰ ਹੀ ਦੀ ਕੈਟੇਗਰੀ ਚ ਆਉਂਦਾ ਔਰ ਹੀ ਦੇ ਨਾਲ ਹਮੇਸ਼ਾ Has ਆਉਂਦਾ, ਠੀਕ ਹੈ? ਤਾਂ ਇੱਥੇ ਸਬਜੈਕਟ ਦੇ ਨਾਲ Has/Have ਦੇ ਵਿੱਚੋਂ Has ਆਊਗਾ, ਗੁਰਮੀਤ Has। ਇਸ ਸੈਂਟੈਂਸ ਦੇ ਵਿੱਚ ਆਪਾਂ ਦੱਸ ਰਹੇ ਹਾਂ ਕਿ ਸਬਜੈਕਟ ਦੇ ਕੋਲੇ ਕੀ ਆ। ਤਾਂ ਗੁਰਮੀਤ ਕੋਲੇ ਕੀ ਆ? ਚਾਰ ਘਰ। Gurmeet has four houses, ਠੀਕ ਹੈ? ਚਾਰ ਘਰ ਮਤਲਬ ਚਾਰ ਮਕਾਨ। Gurmeet has four houses. ਅੱਗੇ ਦੇਖਦੇ ਹਾਂ। ਰਮਨ ਕੋਲ 10 ਕਿਤਾਬਾਂ ਹਨ। ਰਮਨ ਕੋਲ 10 ਕਿਤਾਬਾਂ ਹਨ। ਰਮਨ ਨਾਮ ਸੁਣ ਕੇ ਪਤਾ ਲੱਗਦਾ ਕਿ ਕਿਸੇ ਕੁੜੀ ਦਾ ਨਾਮ ਆ। ਰਮਨ ਜਿਹੜੀ ਹੈ ਸੈਂਟੈਂਸ ਦਾ ਸਬਜੈਕਟ ਹੈ। ਰਮਨ ਕੋਲੇ 10 ਕਿਤਾਬਾਂ। ਤਾਂ Has/Have ਦੇ ਵਿੱਚੋਂ ਸਬਜੈਕਟ ਤੋਂ ਬਾਅਦ ਇੱਥੇ ਕੀ ਆਊਗਾ? ਰਮਨ ਤੋਂ ਬਾਅਦ, ਰਮਨ ਕਿਉਂਕਿ ਇੱਕ ਕੁੜੀ ਹੈ, ਇੱਕ ਜਣੀ ਵੀ ਆ, ਤਾਂ ਸ਼ੀ ਹੈ, ਸ਼ੀ ਦੇ ਨਾਲ ਹਮੇਸ਼ਾ Has ਆਉਂਦਾ, ਠੀਕ ਹੈ? ਰਮਨ Has, ਰਮਨ ਕੋਲੇ ਹੈ ਕੀ ਆ? 10 ਕਿਤਾਬਾਂ, ਠੀਕ ਹੈ? ਇੱਥੇ ਸੀ ਚਾਰ ਘਰ, ਇੱਥੇ ਹੈ 10 ਕਿਤਾਬਾਂ। 10 books. Raman ਕੋਲੇ 10 ਕਿਤਾਬਾਂ ਹਨ। Raman has 10 books. ਠੀਕ। ਇਸ ਕੰਪਨੀ ਕੋਲ 500 ਮਜ਼ਦੂਰ ਹਨ। ਠੀਕ ਹੈ, ਕਿਹਦੀ ਗੱਲ ਹੋ ਰਹੀ ਆ ਸੈਂਟੈਂਸ ਦੇ ਵਿੱਚ? ਕੰਪਨੀ ਬਾਰੇ, ਹਨਾ। ਇਹ ਕੰਪਨੀ, this company, ਠੀਕ ਹੈ, this company ਦੇ ਨਾਲ Has Have ਦੇ ਵਿੱਚੋਂ ਕਿਹੜੀ ਚੀਜ਼ ਆਊਗੀ? ਦੇਖੋ, this company ਨਾ ਤਾਂ ਕੋਈ ਮੁੰਡਾ ਹੈ, ਨਾ ਕੋਈ ਕੁੜੀ ਹੈ, ਠੀਕ ਹੈ। ਤਾਂ ਇਹ ਇੱਕ ਨਿਰਜੀਵ ਚੀਜ਼ ਆ, ਨਾਨ ਲਿਵਿੰਗ ਚੀਜ਼ ਆ this company, ਔਰ ਨਾਨ ਲਿਵਿੰਗ ਚੀਜ਼ it the category ਚ ਆਊਗੀ ਕਿਉਂਕਿ ਸਿੰਗੂਲਰ ਵੀ ਹੈ, ਠੀਕ ਹੈ। ਇੱਕ ਕੰਪਨੀ ਦੀ ਗੱਲ ਕਰ ਰਹੇ ਹਾਂ ਆਪਾਂ, ਤਾਂ it the category ਚ ਹੈ ਔਰ ਇਟ ਦੇ ਨਾਲ ਵੀ ਹਮੇਸ਼ਾ Has ਹੀ ਆਉਂਦਾ। This company, ਔਰ ਇਸ ਕੰਪਨੀ ਕੋਲੇ ਹੈ ਕੀ ਆ? ਸਬਜੈਕਟ ਕੋਲੇ ਹੈ ਕੀ ਆ? 500 ਮਜ਼ਦੂਰ, 500 ਲੇਬਰਰਸ, ਠੀਕ। ਇੱਕ ਤਾਂ ਆਪਾਂ Has Have ਵਾਲੇ ਸੈਂਟੈਂਸ ਉਦੋਂ ਵਰਤਦੇ ਹਾਂ ਜਦੋਂ ਆਪਾਂ ਦੱਸਣਾ ਹੁੰਦਾ ਕਿ ਸਬਜੈਕਟ ਕੋਲੇ ਹੈ ਕੀ ਆ। ਤਾਂ ਦੂਸਰਾ ਆਪਾਂ ਵਰਤਦੇ ਹਾਂ ਜਦੋਂ ਆਪਾਂ ਬਿਮਾਰੀਆਂ ਬਾਰੇ ਦੱਸਣਾ ਕਿ ਸਬਜੈਕਟ ਨੂੰ ਆਹ ਬਿਮਾਰੀ ਹੈ ਜਾਂ ਆਹ ਰੋਗ ਹੈ, ਠੀਕ ਹੈ। ਤਾਂ ਜਿਵੇਂ ਕਹਿਣਾ ਹੋਵੇ ਸਾਨੂੰ ਜ਼ੁਕਾਮ ਹੈ, ਸਾਨੂੰ ਜ਼ੁਕਾਮ ਹੈ। ਸਾਨੂੰ ਮਤਲਬ ਅਸੀਂ, ਠੀਕ ਹੈ, ਸਾਨੂੰ ਮਤਲਬ ਵੀ, ਠੀਕ ਹੈ। ਇਹ ਅਸੀਂ ਦਾ ਹੀ ਅਲੱਗ ਇੱਕ ਬਣਾਈ ਹੋਈ ਫਾਰਮ ਹੈ। ਤਾਂ ਸਾਨੂੰ ਜ਼ੁਕਾਮ ਹੈ, ਇਹ ਆ ਗਿਆ ਵੀ, ਔਰ ਵੀ ਦੇ ਨਾਲ ਹਮੇਸ਼ਾ ਹੀ ਆਊਗਾ have, we have, ਔਰ ਸਾਨੂੰ ਹੈ ਕੀ ਆ? ਜ਼ੁਕਾਮ, we have cold, ਠੀਕ ਹੈ। ਤਾਂ ਦੱਸ ਰਹੇ ਹਾਂ ਕਿ ਸਬਜੈਕਟ ਨੂੰ ਹੈ ਕੀ ਆ, ਸਬਜੈਕਟ ਨੂੰ ਜ਼ੁਕਾਮ ਹੈ, we have cold. ਤਾਂ ਅੱਗੇ ਦੇਖਦੇ ਹਾਂ।
ਤੈਨੂੰ ਕੋਈ ਬਿਮਾਰੀ ਹੈ। ਤੈਨੂੰ ਕੋਈ ਬਿਮਾਰੀ ਹੈ। ਦੇਖੋ, ਇਹ ਸੈਂਟੈਂਸ ਆਪਾਂ ਆਮ ਤੌਰ ਤੇ ਆਪਾਂ ਵਰਤਦੇ ਹਾਂ ਆਮ ਜ਼ਿੰਦਗੀ 'ਚ, ਜਦੋਂ ਮੰਨ ਕੇ ਚੱਲੋ ਕਿਸੇ ਦਾ ਚਿਹਰਾ ਜਿਹੜਾ ਹੈ ਸੁਸਤ ਲੱਗਦਾ, ਜਾਂ ਮੰਨ ਕੇ ਚੱਲੋ ਕਿਸੇ ਦਾ ਚਿਹਰਾ ਪੀਲਾ ਜਿਹਾ ਹੈ, ਬਾਡੀ ਲੈਂਗੁਏਜ ਲੂਜ਼ ਹੈ, ਹਨਾ? ਤਾਂ ਆਪਾਂ ਦੇਖ ਕੇ ਕਈ ਵਾਰੀ ਕਹਿ ਦਿੰਦੇ ਹੁੰਦੇ ਆ ਕਿ ਸ਼ਾਇਦ ਤੈਨੂੰ ਕੋਈ ਬਿਮਾਰੀ ਆ, ਹਨਾ, ਤੈਨੂੰ ਕੁਛ ਹੋਇਆ ਵਾ ਤਾਂ ਨਹੀਂ, ਹਨਾ, ਠੀਕ ਆ ਨਾ? ਤਾਂ ਇਹ ਸੈਂਸ ਦੇ ਵਿੱਚ ਇਹ ਸੈਂਟੈਂਸ ਵਰਤਿਆ ਹੋਇਆ ਕਿ ਤੈਨੂੰ ਕੋਈ ਬਿਮਾਰੀ ਹੈ, ਜਦੋਂ ਆਪਾਂ ਦੱਸਦੇ ਹਾਂ ਕਿ ਪੱਕਾ ਯਾਰ ਤੈਨੂੰ ਕੋਈ ਰੋਗ ਲੱਗਦਾ, ਚੈੱਕ ਕਰਾ ਇੱਕ ਵਾਰੀ। ਤਾਂ ਇਸ ਸੈਂਸ ਨੂੰ ਆਪਾਂ ਰਾਈਟਿੰਗ ਦੇ ਵਿੱਚ ਕਿਵੇਂ ਲਿਖ ਦਿੰਦੇ ਹਾਂ ਕਿ ਤੈਨੂੰ ਕੋਈ ਬਿਮਾਰੀ ਹੈ, ਠੀਕ ਹੈ। ਸੈਂਟੈਂਸ ਕੌਣ ਹੈ? ਤੈਨੂੰ, you, you ਦੇ ਨਾਲ ਹਮੇਸ਼ਾ ਆਊਗਾ have, ਕੋਈ ਬਿਮਾਰੀ। ਔਰ ਤੈਨੂੰ ਹੈ ਕੀ ਹੈ? ਕੋਈ ਬਿਮਾਰੀ। ਕੋਈ ਬਿਮਾਰੀ ਮਤਲਬ ਕੋਈ ਨਾ ਕੋਈ ਜਿਹੜਾ ਆਪਾਂ ਨੂੰ ਵੀ ਨਹੀਂ ਪਤਾ, ਠੀਕ ਹੈ। You have some, ਬਿਮਾਰੀ ਨੂੰ ਕੀ ਕਹਿੰਦੇ ਨੇ? Disease. You have some disease, ਜਾਂ ਫਿਰ ਆਪਾਂ ਇਹ ਵੀ ਕਹਿ ਸਕਦੇ ਹਾਂ ਡਿਸੀਜ਼ ਨੂੰ ਹੈਲਥ ਇਸ਼ੂ, ਠੀਕ ਹੈ। You have some health issue, ਠੀਕ ਹੈ। You have some health issue. ਉਹਨਾਂ ਨੂੰ ਮਲੇਰੀਆ ਹੈ। ਉਹਨਾਂ ਨੂੰ ਮਤਲਬ ਇੱਕ ਤੋਂ ਵੱਧ ਜਾਣੇ ਆ, ਠੀਕ ਹੈ। ਇੱਕ ਤੋਂ ਵੱਧ ਜਾਣੇ ਵਾਸਤੇ ਆਪਾਂ ਇੰਗਲਿਸ਼ ਦੇ ਵਿੱਚ ਉਹਨਾਂ ਨੂੰ ਕਹਿੰਦੇ ਆ ਦੇ। ਸੈਂਟੈਂਸ ਦਾ ਜਿਹੜਾ ਸਬਜੈਕਟ ਹੈ ਇੱਕ ਤੋਂ ਵੱਧ ਜਾਣੇ ਆ, ਇਸੇ ਕਰਕੇ ਦੇ, ਔਰ ਦੇ ਦੇ ਨਾਲ ਹਮੇਸ਼ਾ have, they have. ਔਰ ਉਹਨਾਂ ਨੂੰ ਹੈ ਕੀ ਆ? ਸਬਜੈਕਟ ਨੂੰ ਕਿਹੜੀ ਬਿਮਾਰੀ ਹੈ? ਮਲੇਰੀਆ। They have malaria, ਠੀਕ। ਤਾਂ ਇਹ ਸੀ Has/Have ਦੀ ਸਿੰਪਲ ਵਾਲੀ ਪ੍ਰੈਕਟਿਸ, Has/Have ਵਾਲੀ ਸਿੰਪਲ ਸੈਂਟੈਂਸ, ਇਹਨਾਂ ਦੀ ਪ੍ਰੈਕਟਿਸ। ਸਿੰਪਲ ਕਿਉਂ? ਕਿਉਂਕਿ ਇਹਨਾਂ ਦੇ ਵਿੱਚ ਕੋਈ ਐਕਸ਼ਨ ਵਰਬ ਨਹੀਂ ਹੁੰਦੀ, ਕੋਈ ਕੰਮ ਨਹੀਂ ਹੋ ਰਿਹਾ ਹੁੰਦਾ, ਰਾਈਟ? ਤਾਂ Has/Have ਦੇ ਰਿਗਾਰਡਿੰਗ ਅਗਰ ਕੋਈ ਹੋਰ ਕੁਐਰੀ ਹੈ, ਕੋਈ ਹੋਰ ਡਾਊਟ ਹੈ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.